ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਪਿੰਡ ਹੀਰਾਂ ਵਿਖੇ ਸਰਕਾਰੀ ਸਕੂਲ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਉਹਨਾਂ ਕਿਹਾ ਕਿ ਹਲਕਾ ਸਾਹਨੇਵਾਲ ਅਧੀਨ ਪੈਂਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਵਿਕਾਸ ਕਾਰਜ ਚਲਾਏ ਜਾ ਰਹੇ ਹਨ। ਇਸ ਮੌਕੇ ਤੇ ਪਿੰਡ ਹੀਰਾਂ ਅਤੇ ਪਾਂਗਲੀਆਂ ਦੀ ਪੰਚਾਇਤ ਵੱਲੋਂ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਤੇ ਸਕੂਲ ਦੀ ਜ਼ਮੀਨ ਤੋਂ ਨਜਾਇਜ਼ ਕਬਜ਼ਾ ਹਟਾਉਣ ਅਤੇ ਸਕੂਲ ਨੂੰ ਅਪਗ੍ਰੇਡ ਕਰਨ ਦੀ ਮੰਗ ਵੀ ਕੀਤੀ। ਦੇਖੋ ਇਹ ਖਾਸ ਰਿਪੋਰਟ।
ਗੋਬਿੰਦ ਸਿੰਘ, ਹਾਂਜੀ, ਸ਼੍ਰੀ ਗੋਬਿੰਦ ਸਿੰਘ ਜੀ। ਹੁਣ ਸਾਡੇ ਸਕੂਲ ਦੀ ਰਹਿਨੁਮਾਈ ਜਿਨ੍ਹਾਂ ਦੇ ਹੇਠ ਚੱਲ ਰਹੀ ਹੈ ਜੀ, ਸਰ, ਗ੍ਰਾਮ ਪੰਚਾਇਤ ਹੀਰਾਂ ਵੱਲੋਂ ਸਾਡੇ ਸਕੂਲ ਮੁਖੀ ਸ਼੍ਰੀ ਗੁਰਨਾਮ ਸਿੰਘ ਜੀ ਦਾ ਸਨਮਾਨ ਕੀਤਾ ਜਾਣਾ ਹੈ ਜੀ। ਅਸੀਂ ਮੰਤਰੀ ਜੀ ਤੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੇ ਵੀ ਬਹੁਤ ਮਿਹਨਤ ਨਾਲ ਇੱਥੋਂ ਤੱਕ ਪਹੁੰਚਾਇਆ ਜੀ। ਪਿੰਡ ਭੈਣੀ ਸਾਹਿਬ ਦੇ ਨੇ, ਨਜ਼ਦੀਕ ਹੋਣ ਕਰਕੇ। ਹਾਂਜੀ। ਸਰਦਾਰ ਸਤਿੰਦਰ ਸਿੰਘ ਗਿੱਲ। ਹਾਂਜੀ। ਹਾਂਜੀ। ਬਹੁਤ ਬਹੁਤ ਇਹ ਯਾਦਗਾਰ ਪਲ ਨੇ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਾਨੂੰ ਸਹਿਯੋਗ ਦਿੰਦੇ ਰਹਿਣ। ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਵੀ ਚਾਹ ਪਾਣੀ ਦਾ ਲੰਗਰ।
ਦੇਖੋ, ਪੰਜਾਬ ਸਿੱਖਿਆ ਕ੍ਰਾਂਤੀ ਦੀ ਲਹਿਰ ਜਿਹੜੀ ਚੱਲ ਰਹੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿੱਥੇ ਹਜ਼ਾਰਾਂ ਕਰੋੜ ਰੁਪਈਆ, 2000 ਕਰੋੜ ਤੋਂ ਵੱਧ ਪੰਜਾਬ ਦੇ ਸਕੂਲਾਂ 'ਚ ਲੱਗਾ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਹਲਕੇ ਦੇ ਵਿੱਚ ਕਰੋੜਾਂ ਰੁਪਈਆ ਭੇਜ ਕੇ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਲਾਇਆ। ਧੰਨਵਾਦ।
ਅੱਜ ਸਾਡੇ ਸਕੂਲ ਹੀਰਾਂ ਵਿੱਚ ਸਾਡੇ ਮਾਨਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਪਹੁੰਚੇ, ਤਿੰਨ ਕਮਰਿਆਂ ਦਾ ਉਦਘਾਟਨ ਕੀਤਾ, ਜੋ ਕਿ ਪੰਜਾਬ ਗੌਰਮੈਂਟ ਦਾ ਬਹੁਤ ਵਧੀਆ ਉਪਰਾਲਾ ਹੈ। ਤੇ ਸਕੂਲ ਦੇ ਅਪਗ੍ਰੇਡ ਵਾਸਤੇ ਵੀ ਅਸੀਂ ਬੇਨਤੀ ਕੀਤੀ, ਮਨਜ਼ੂਰ ਲੱਗਦਾ ਵੀ ਮਨਜ਼ੂਰ ਹੋ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਜੀ, ਹਰਦੀਪ ਸਿੰਘ ਮੁੰਡੀਆਂ ਜੀ ਨੇ ਅੱਜ ਧਿਆਨ ਨਾਲ ਸਾਡੇ ਸੁਣੀ ਗੱਲਬਾਤ ਜਿਹੜੀ ਹੈਗੀ, ਤੇ ਲੱਗਦਾ ਵੀ ਅਪਗ੍ਰੇਡ ਕਰਨਗੇ ਸਕੂਲ ਨੂੰ। ਧੰਨਵਾਦ ਆ ਉਹਨਾਂ ਦਾ ਜੀ, ਪੰਜਾਬ ਸਰਕਾਰ ਦਾ।
ਹਾਂਜੀ, ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਵਿਸ਼ੇਸ਼ ਮੁਹਿੰਮ ਚਲਾ ਕੇ ਸਕੂਲਾਂ ਲਈ ਅੱਗੇ ਲਿਜਾਣ ਦਾ ਉਪਰਾਲਾ ਸ਼ੁਰੂ ਕਰਿਆ ਤੇ ਵਧੀਆ ਟੀਚਰ ਦਿੱਤੇ ਨੇ ਸਕੂਲਾਂ ਨੂੰ ਤੇ ਵਧੀਆ ਕਲਾਸਰੂਮ ਬਣਾ ਕੇ ਬੱਚਿਆਂ ਨੂੰ ਦਿੱਤੇ ਨੇ, ਹਰ ਸਹੂਲਤ ਬੱਚਿਆਂ ਦੀ ਪੂਰੀ ਕੀਤੀ ਆ। ਸਾਨੂੰ ਪੂਰਾ ਮਾਣ ਆ ਹਰਦੀਪ ਸਿੰਘ ਜੀ ਮੁੰਡੀਆਂ ਤੇ ਕੈਬਨਿਟ ਮੰਤਰੀ ਸਾਹਿਬ ਤੇ ਵੀ ਸਾਡੇ ਸਕੂਲ ਨੂੰ ਪਲੱਸ 2 ਦਾ ਵੀ ਜਲਦੀ ਤੋਂ ਜਲਦੀ ਕੀਤਾ ਜਾਊਗਾ ਜੀ। ਅਸੀਂ ਇਹਨਾਂ ਦਾ
ਪੂਰਾ ਲੰਬੇ ਸਮੇਂ ਤੋਂ ਮੰਗ ਆ ਇਹ।
ਹਾਂਜੀ, ਬਹੁਤ ਚਿਰ ਤੋਂ ਮੰਗ ਆ ਜੀ। ਸਾਡੇ ਪਿੰਡ ਦੇ ਪੰਜ ਛੇ ਸਕੂਲਾਂ ਦਾ ਸਕੂਲ, ਪਿੰਡਾਂ ਦਾ ਸਕੂਲ ਆ ਜੀ ਇਹ। ਅਸੀਂ ਵੀ ਸਾਰੇ ਪਿੰਡੇ ਚਾਹੁੰਦੇ ਆ ਵੀ ਸਾਡੀਆਂ ਬੱਚੀਆਂ ਹੁਣ ਕੋਈ ਰਾਮਪੁਰ ਜਾ ਕੇ ਪੜ੍ਹਦੀ ਹੈ ਜੀ ਪਲੱਸ 2 ਚ, ਕਟਾਣੀ ਜਾ ਕੇ ਪੜ੍ਹ ਰਹੇ ਨੇ, ਉਹਨਾਂ ਨੂੰ ਜਾਣਾ ਆਉਣਾ ਬਹੁਤ ਔਖਾ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਸਾਡਾ ਪੁਰਾਣਾ, ਪਹਿਲਾਂ ਤੋਂ ਬਹੁਤ ਚਿਰ ਤੋਂ ਪੁਰਾਣਾ ਸਕੂਲ ਆ ਜੀ, ਜਲਦੀ ਤੋਂ ਜਲਦੀ ਇਹਨੂੰ ਅਪਡੇਟ ਕੀਤਾ ਜਾਵੇ ਜੀ, ਪਲੱਸ 2 ਦਾ ਕੀਤਾ।
ਹਾਂਜੀ, ਮੰਤਰੀ ਸਾਹਿਬ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿ ਇੱਥੇ ਆਏ, ਸਕੂਲ ਦੀ ਉਦਘਾਟਨ ਕੀਤਾ, ਜੋ ਵੀ ਕੰਮ ਇਹਨਾਂ ਨੇ ਕੀਤਾ, ਤੇ ਇਹਨਾਂ ਨੂੰ ਇੱਕ ਆਪਾਂ ਇਹ ਵੀ ਸੀਗਾ ਵੀ ਸਿੱਖਿਆ ਪ੍ਰਤੀ ਜੋ ਕੰਮ ਕਰਦੇ ਆ ਵਧੀਆ ਕਰਨ, ਤਾਂ ਕਿ ਸਕੂਲ ਦੇ ਬੱਚਿਆਂ ਦਾ ਕੁਛ ਨਾ ਕੁਛ ਵਧੀਆ ਭਵਿੱਖ ਬਣ ਸਕੇ।
ਕਿੰਨੇ ਪਿੰਡਾਂ ਨੂੰ ਫਾਇਦਾ ਮਿਲ ਰਿਹਾ ਇਸ ਸਕੂਲ ਦਾ?
ਇਹ ਸਕੂਲ ਦਾ ਜੀ ਤਕਰੀਬਨ 5 ਤੋਂ 6 ਪਿੰਡ ਆਪਣੇ ਆ ਰਹੇ ਨੇ ਬੱਚੇ, ਬੋਏ ਗਰਲ ਸਾਰੇ ਆਉਂਦੇ ਆ ਜੀ। ਇਹਨੂੰ ਅਸੀਂ ਅਪਗ੍ਰੇਡ ਕਰਨ ਦੀ ਅਪੀਲ ਕੀਤੀ ਆ, ਕਿਉਂਕਿ ਜਦੋਂ ਮੈਟ੍ਰਿਕ ਤੋਂ ਬਾਅਦ ਆਪਣੇ ਬੱਚੀਆਂ ਬਾਹਰ ਜਾਂਦੀਆਂ ਦੂਸਰੇ ਸਕੂਲਾਂ ਦੇ ਵਿੱਚ, ਉਹਨਾਂ ਵਾਸਤੇ ਜਿਹੜੀ ਮੁਸ਼ਕਲਾਤ ਆਉਂਦੀ ਆ, ਉਹਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਗੁਜ਼ਾਰਿਸ਼ ਕੀਤੀ ਸੀ ਵੀ ਇਸ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ। ਕਾਫੀ ਮਤਲਬ ਆਪਣੇ ਏਰੀਏ 'ਚ ਕਾਫੀ ਬੱਚੇ ਪੜ੍ਹ ਲਿਖ ਕੇ ਵਧੀਆ ਬਾਹਰ ਸੈਟਲ ਨੇ, ਕੁਛ ਆਪਣਾ ਕੰਮ ਕਰ ਰਹੇ ਆ, ਕੁਛ ਸਰਕਾਰੀ ਡਿਊਟੀਆਂ 'ਤੇ ਹੋ ਗਏ ਨੇ। ਮਤਲਬ ਅਸੀਂ ਖੁਦ ਵੀ ਇਸ ਸਕੂਲ ਤੋਂ ਪੜ੍ਹ ਕੇ ਗਏ ਹੋਏ ਹਾਂ, ਅਸੀਂ ਵੀ ਆਰਮੀ ਦੀ ਡਿਊਟੀ ਕਰਕੇ ਆਏ ਹਾਂ, ਉਸ ਤੋਂ ਬਾਅਦ ਹੁਣ ਸਰਪੰਚ ਬਣਿਆ, ਉਹ ਇਸ ਸਕੂਲ ਦੀ ਬਦੌਲਤ ਹੀ ਬਣਿਆ। ਅਸੀਂ ਚਾਹੁੰਦੇ ਹਾਂ ਕਿ ਇਹ ਸਕੂਲ ਥੋੜ੍ਹਾ ਜਿਹਾ ਹੋਰ ਅਪਗ੍ਰੇਡ ਹੋ ਜਾਵੇ। ਤੇ ਇੱਕ ਇੱਕ ਚੀਜ਼ ਇਹਦੀ ਇਹ ਆ ਵੀ ਜੋ ਜ਼ਮੀਨ 'ਤੇ ਆਪਣਾ ਨਜਾਇਜ਼ ਕਬਜ਼ਾ ਵਾ, ਇਹਨੂੰ ਹਟਾ ਕੇ ਸਕੂਲ ਦੀ ਬਾਊਂਡਰੀ ਵਾਲ ਕੀਤੀ ਜਾਵੇ। ਤੇ ਇੱਕ ਸਰਕਾਰ ਦਾ ਮੈਂ ਧਿਆਨ ਇੱਕ ਚੀਜ਼ ਵੱਲ ਹੋਰ ਵੀ ਦਿਵਾਉਣਾ ਚਾਹੂੰਗਾ ਜ਼ਰੂਰੀ, ਕਿ ਸਕੂਲ ਦੇ ਨੇੜੇ ਹੀ 200 ਮੀਟਰ 'ਤੇ ਇੱਕ ਠੇਕਾ ਵਾ, ਵਾਈਨ ਸ਼ਾਪ ਆ, ਉਹ ਪਹਿਲਾਂ ਤਾਂ ਬੰਦ ਹੀ ਹੋਣੀ ਚਾਹੀਦੀ ਆ। ਜੇ ਕੁਛ ਐਕਸਾਈਜ਼ ਦਾ ਕੋਈ ਪ੍ਰੋਬਲਮ ਹੈਗੀ ਆ ਤੇ ਕਮ ਸੇ ਕਮ ਉਹਦੀ ਸਕੂਲ ਦੇ ਰੋਡ ਤੋਂ ਜਗ੍ਹਾ ਚੇਂਜ ਕਰਕੇ ਉਹਨੂੰ ਕਿਸੇ ਹੋਰ ਜਗ੍ਹਾ 'ਤੇ ਸ਼ਿਫਟ ਕਰਨਾ ਚਾਹੀਦਾ। ਇਸ ਚੀਜ਼ ਬਾਰੇ ਵੀ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ। ਹਾਂਜੀ, ਮੰਗ ਪੱਤਰ ਦਿੱਤਾ ਗਿਆ, ਕੱਲ੍ਹ ਨੂੰ ਮੰਤਰੀ ਸਾਹਿਬ ਨੇ ਬੁਲਾਇਆ ਵਾ, ਉਹ ਇਹ ਚੀਜ਼ ਅਸੀਂ ਉੱਥੇ ਜਾ ਕੇ ਵੀ ਉਹਨਾਂ ਨੂੰ ਕਹਾਂਗੇ।
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਕੂਲ ਦੇ ਵਿੱਚ ਚਾਰ ਦੀਵਾਰੀ ਕੀਤੀ ਗਈ ਆ, ਕੁਛ ਰੌਲਾ ਵੀ ਚੱਲ ਰਿਹਾ ਚਾਰ ਦੀਵਾਰੀ ਦਾ ਸਾਡੇ ਪਿੰਡ 'ਚ ਸਕੂਲ ਦਾ, ਤੇ ਉਹਨਾਂ ਨੇ ਮਤਲਬ ਕਿ ਦੱਬੀ ਹੋਈ ਆ ਜ਼ਮੀਨ, ਦੋ ਤਿੰਨ ਵਾਰੀ ਮਿਣਤੀ ਵੀ ਹੋ ਚੁੱਕੀ ਆ। ਮੰਤਰੀ ਸਾਹਿਬ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਵੀ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡਾ ਹੱਲ ਕਰਕੇ ਦੇਵਾਂਗੇ, ਚਾਰ ਦੀਵਾਰੀ ਪੂਰੀ ਕਰਾਂਗੇ ਜਿਹੜੀ ਵੀ ਹੈਗੀ ਆ, ਤੇ ਤਿੰਨ ਸਾਨੂੰ ਕਮਰੇ ਬਣਾ ਕੇ ਦਿੱਤੇ ਮੰਤਰੀ ਸਾਹਿਬ ਨੇ। ਬਹੁਤ ਵਧੀਆ ਕੰਮ ਚੱਲ ਰਿਹਾ ਜੀ ਪਿੰਡ ਦਾ ਸਾਡਾ।
ਕਿੰਨੇ ਬੱਚੇ ਪੜ੍ਹਦੇ ਆ ਜੀ? ਕਿਹੜੇ ਕਿਹੜੇ ਪਿੰਡ ਨੂੰ ਫਾਇਦਾ ਮਿਲ ਰਿਹਾ?
ਸਾਡੇ ਕੋਲ ਘੱਟੋ ਘੱਟ ਵੀ 700-800 ਬੱਚਾ ਪੜ੍ਹ ਰਿਹਾ ਇੱਥੇ, ਤੇ ਅਸੀਂ ਮੰਤਰੀ ਸਾਹਿਬ ਨੂੰ ਇਹ ਵੀ ਗੁਜ਼ਾਰਿਸ਼ ਕਰੀ ਆ ਵੀ ਸਾਡਾ ਸਕੂਲ ਅਪਗ੍ਰੇਡ ਕਰਕੇ ਪਲੱਸ 2 ਕੀਤਾ ਜਾਵੇ।
ਸਕੂਲ ਦੇ ਵਿੱਚ ਗਰਾਊਂਡ ਹੈ ਜੀ ਬੱਚਿਆਂ ਦੇ ਖੇਡਣ ਲਈ?
ਬੱਚਿਆਂ ਦਾ ਗਰਾਊਂਡ ਹੈਗਾ, ਪਰ ਥੋੜ੍ਹਾ ਛੋਟਾ ਜਿਹਾ ਹੀ ਆ ਉਹ, ਤੇ ਅਸੀਂ ਮੰਤਰੀ ਸਾਹਿਬ ਨੂੰ ਇਹ ਵੀ ਕਿਹਾ ਵੀ ਸਾਨੂੰ ਗਰਾਊਂਡ ਵੀ ਦਿੱਤਾ ਜਾਵੇ, ਤੇ ਸਾਡੀ ਪੰਚਾਇਤ ਦੀ ਜ਼ਮੀਨ ਪਈ ਹੋਈ ਆ, ਉਹਦੇ ਵਿੱਚ ਗਰਾਊਂਡ ਵੀ ਵਧੀਆ ਬਣਾਇਆ ਜਾਊਗਾ ਜੀ।